ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਜਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਆਪਾਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਲਾਲ ਮਿਰਚਾਂ ਦੇ ਅਚਾਰ ਦੀ। ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਬਹੁਤ ਹੀ ਘੱਟ ਸਮੇਂ 'ਚ ਅਚਾਰ ਪਾ ਕੇ ਤਿਆਰ ਕਰਾਂਗੇ। ਤੁਸੀਂ ਬਣੇ ਰਹੋ ਵੀਡੀਓ ਨਾਲ। ਚਲੋ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅਚਾਰ ਪਾਉਣਾ, ਨਾਲੇ ਆਪਾਂ ਕਰਦੇ ਇੱਕ ਦੋ ਕੰਮ ਧੰਦੇ, ਫਿਰ ਆਪਾਂ ਅਚਾਰ ਪਾਉਣੇ ਆ। ਅਚਾਰ ਆਪਾਂ ਸਿਰਕੇ ਵਾਲੀਆਂ ਲਾਲ ਮਿਰਚਾਂ ਪਾਵਾਂਗੇ। ਚਲੋ ਜੀ, ਠੀਕ ਆ, ਆਪਾਂ ਮਾੜਾ ਜਿਹਾ ਅੰਦਰ ਪਾਣੀ ਪੂਣੀ ਲੈ ਜਾਈਏ ਕੈਂਪਰ ਭਰ ਕੇ, ਫਿਰ ਆਪਾਂ ਅਚਾਰ ਪਾਉਣਾ ਸਟਾਰਟ ਕਰਦੇ ਹਾਂ। ਚਲੋ ਜੀ, ਬਣੇ ਰਹੋ ਵੀਡੀਓ ਨਾਲ। ਲਓ ਜੀ, ਆਪਾਂ ਪਾਣੀ ਪਾ ਲਈਏ ਕੈਂਪਰ 'ਚ। ਹੁਣ ਵਿੱਚ ਪਾਣੀ ਪੈ ਜਾਊਗਾ। ਆਪਾਂ ਬਾਹਰ ਚੱਲਦੇ ਹਾਂ, ਬਾਹਰ ਦਿਖਾਉਂਦੇ ਹਾਂ ਤੁਹਾਨੂੰ ਮੌਸਮ। ਗਰਮੀ ਦੇਖੋ ਕਿੰਨੀ ਹੋ ਰਹੀ ਆ। ਇੱਧਰ ਦੇਖੋ ਕਿੰਨੀ ਬੱਦਲਵਾਈ ਹੋ ਰਹੀ ਆ, ਐਂ ਲੱਗਦਾ ਵੀ ਮੀਂਹ ਆਊਗਾ। ਨਾਲੇ ਧੁੱਪ ਦੇਖੋ ਕਿੱਡੀ ਚਮਕਦੀ ਹੋ ਰਹੀ ਹੈ, ਇੰਨੀ ਗਰਮੈਸ਼ ਹੋ ਰਹੀ ਹੈ ਬਹੁਤ ਜ਼ਿਆਦਾ। ਕੁਛ ਲਾਲ ਮਿਰਚਾਂ ਆਪਾਂ ਨੇ ਸੁੱਕਣੀਆਂ ਪਾਤੀਆਂ, ਕੁਛ ਆਪਾਂ ਨੇ ਕਿੱਲੋ ਕੁ ਅਚਾਰ ਪਾ ਲਾਂਗੇ। ਉਹ ਆਪਾਂ ਨੇ ਨਾ, ਆਹ ਦੇਖੋ, ਇਹ ਆਪਣੇ ਖੇਤੋਂ ਲਿਆਂਦੀਆਂ ਸੀਗੀਆਂ, ਆਹ ਕੁਛ ਆਪਾਂ ਸੁੱਕਣ ਵਾਸਤੇ ਪਾਤੀਆਂ। ਜਿਹੜੀ ਗਲੀ ਫਲੀ ਮਿਰਚ ਸੀਗੀ ਜੀ, ਪੋਲੀ ਜੀ, ਜਿਵੇਂ ਆਹ ਵਾਲੀਆਂ ਮਿਰਚਾਂ ਨੇਗੀਆਂ, ਆਹ ਦੇਖੋ, ਆਹ ਪੋਲੀ ਜੀ ਮਿਰਚ ਹੈਗੀ, ਕਾਣੀ ਜੀ, ਇਹ ਆਪਾਂ ਨੇ ਇਹਦੇ 'ਚ ਐਡ ਕਰਤੀਆਂ। ਆਪਾਂ ਸਾਫ਼ ਸਾਫ਼, ਜਮਾਂ ਹੀ ਸਾਫ਼ ਮਿਰਚਾਂ ਦਾ ਅਚਾਰ ਪਾਵਾਂਗੇ, ਕੋਈ ਵੀ ਗਲੀ ਨਾ ਹੋਵੇ, ਕੋਈ ਵੀ ਉਹ ਨਾ ਹੋਵੇ। ਲਓ ਜੀ, ਆਪਾਂ ਆ ਗਏ ਬਾਹਰੇ। ਮਿਰਚਾਂ ਤੁਹਾਨੂੰ ਦਿਖਾ ਦਿਆਂ, ਕੁਛ ਆਪਾਂ ਸੁੱਕਣ ਵਾਸਤੇ ਲਾਈਆਂ ਹੋਈਆਂ ਨੇ, ਕੁਛ ਆਪਾਂ ਜਿਹੜੇ ਅਚਾਰ ਪਾਉਣਾਗਾ, ਉਹ ਜੀ ਆਪਾਂ ਨੇ ਧੋ ਕੇ ਸਮਾਰ ਕੇ ਸੁਕਾ ਲੀਆਂ, ਸਾਫ਼ ਮਿਰਚਾਂ ਕੱਢ ਕੇ ਵਿੱਚੋਂ ਤੁਹਾਨੂੰ ਦਿਖਾਈਆਂ ਨੇ। ਜਿਹੜੀ ਗਲੀ ਮਿਰਚ ਹੈ, ਕੋਈ ਪੋਲੀ ਜੀ ਹੈ, ਕੋਈ ਕਾਣੀ ਜੀ ਹੈ, ਉਹ ਆਪਾਂ ਸਾਰੀਆਂ ਮਿਰਚਾਂ ਕੱਢ ਤੇ ਆਪਾਂ ਛਾਂਟ ਕੇ ਮਿਰਚਾਂ ਕਿੱਲੋ 1.25 ਕਿੱਲੋ ਧੋ ਕੇ ਸੁਕਾ ਲੀਆਂ, ਉਹਨਾਂ ਦਾ ਆਪਾਂ ਅਚਾਰ ਪਾਉਣੇ ਹੈਗੇ। ਅੰਦਰ ਆਪਾਂ ਕੈਂਪਰ ਲਾਇਆ ਦਾ ਪਾਣੀ ਵਾਸਤੇ, ਓਨਾ ਚਿਰ ਪਾਣੀ ਪੈ ਜਾਊਗਾ। ਇੱਧਰ ਦੇਖੋ, ਆਪਣੇ ਪਏ ਨੇ ਓਟੇ ਤੇ ਭਾਂਡੇ, ਫਿਰ ਆਪਾਂ ਨਾਲੇ ਭਾਂਡੇ ਮਾਂਜ ਦਾਂਗੇ। ਆਪਾਂ ਪਹਿਲਾਂ ਅਚਾਰ ਪਾ ਦਈਏ। ਚਲੋ ਜੀ, ਅਚਾਰ ਪਾਉਣਾ ਆਪਾਂ ਸਟਾਰਟ ਕਰਦੇ ਹਾਂ, ਬਣੇ ਰਹੋ ਤੁਸੀਂ ਵੀਡੀਓ ਨਾਲ। ਲਓ ਜੀ, ਆਪਾਂ ਮਿਰਚਾਂ ਦਾ ਅਚਾਰ ਪਾਉਣਾ ਲਾਲ ਦਾ। ਆ ਦੇਖੋ, ਆ ਆਪਾਂ ਸੁਕਾ ਲਈਆਂ ਸੀਗੀਆਂ, ਧੋ ਕੇ ਸਮਾਰ ਕੇ ਸੁਕਾ ਕੇ। ਹੁਣ ਆਪਾਂ ਇਹਨਾਂ ਦੀਆਂ ਡੰਡੀਆਂ ਤੋੜਦੇ ਹਾਂ। ਡੰਡੀਆਂ ਇਸ ਤਰ੍ਹਾਂ ਹੀ ਤੋੜ ਕੇ ਫਿਰ ਆਪਾਂ ਐਵੇਂ ਇਹਨਾਂ 'ਚ ਚੀਰ ਪਾ ਦਾਂਗੇ। ਚੀਰ ਪਾ ਕੇ ਸਮਾਰ ਕੇ ਫਿਰ ਤੁਹਾਨੂੰ ਦੱਸਦੇ, ਫਿਰ ਆਪਾਂ ਵਿੱਚ ਮਸਾਲੇ ਰਲਾ ਦਾਂਗੇ। ਆਪਾਂ ਸਿਰਕੇ ਵਾਲੀਆਂ ਪਾਵਾਂਗੇ ਮਿਰਚਾਂ ਲਾਲ ਇਹ। ਚਲੋ ਜੀ, ਆਪਾਂ ਤਾਂ ਡੰਡੀਆਂ ਤੋੜ ਦਈਏ, ਚੀਰ ਪਾ ਦਈਏ, ਫਿਰ ਤੁਹਾਨੂੰ ਸਮਾਨ ਰਲਾਉਣ ਵੇਲੇ ਆਪਾਂ ਦੱਸ ਦਿਆਂਗੇ ਵੀ ਕਿੰਨਾ ਕੁ ਸਮਾਨ ਹੈ, ਕਿੰਨੇ ਕੁ ਮਿਰਚਾਂ 'ਚ ਕਿਵੇਂ ਪਊਗਾ। ਚਲੋ ਜੀ, ਠੀਕ ਆ। ਲਓ ਜੀ, ਆਪਾਂ ਮਿਰਚਾਂ ਅਚਾਰ ਪਾਉਣਾ ਸਟਾਰਟ ਕਰਦੇ ਹਾਂ। ਆਹ ਦੇਖੋ, ਇਹ ਜਿਹੜਾ ਮਸਾਲਾ ਹੈਗਾ, ਇਹ ਸਾਰਾ ਕੁਝ ਵਿੱਚ ਮਿਕਸ ਕਰਿਆ ਹੋਇਆ ਜੀ। ਵਿੱਚ ਹੀ ਸੌਂਫ ਆ, ਵਿੱਚ ਹੀ ਥੋੜ੍ਹੀ ਜਿਹੀ ਜਮੈਣ ਹੈ, ਵਿੱਚ ਹੀ ਧਨੀਆ ਗਾ, ਵਿੱਚ ਹੀ ਆਪਣੀ ਰਾਈ ਆ। ਇਹ ਆਪਾਂ ਪੀਸ ਕੇ ਸਮਾਰ ਕੇ ਆਪਾਂ ਨੇ ਇੱਕ ਲਿਫਾਫੇ 'ਚ ਪਾ ਕੇ ਰੱਖ ਰੱਖਿਆ ਸੀ। ਇਹ ਆਪਾਂ ਨੇ ਮਸਾਲੇ ਪਾ ਲਏ। ਹੁਣ ਆਪਾਂ ਪਾਵਾਂਗੇ ਨੂਣ ਉੱਪਰ,
ਨਮਕ।
ਨਮਕ ਪਾ ਲਈ ਆਪਾਂ। ਵੀ ਸਿਰਕੇ ਵਾਲੀਆਂ ਮਿਰਚਾਂ ਪਾਵਾਂਗੇ। ਇਹ ਮਿਰਚ ਥੋੜ੍ਹੀ ਜਿਹੀ ਕੌੜੀ ਜ਼ਿਆਦੇ ਆ, ਸਿਰਕੇ ਨਾਲ ਕੜੱਤਣ ਇਹਨਾਂ ਦੀ ਮਰ ਜਾਂਦੀ ਆ, ਕੜੱਤਣ ਘਟ ਜਾਂਦੀ ਹੈ। ਇਹਨਾਂ ਆਪਾਂ ਹੱਥ ਨਾਲ ਐਵੇਂ ਮਿਕਸ ਕਰ ਲਾਂਗੇ। ਇਹ ਸਾਰੇ ਮਸਾਲੇ ਇਹਦੇ ਵਿੱਚ ਰਚ ਜਾਣਗੇ। ਇਹ ਆਪਣੇ ਕੋਲੇ ਕੰਟੇਨਰ ਆ, ਡੱਬਾ ਆਪਣੇ ਕੋਲੇ, ਜਾਣੀ ਇਹਦੇ ਵਿੱਚ ਆਪਣਾ ਹਰੀਆਂ ਮਿਰਚਾਂ ਦਾ ਅਚਾਰ ਪਾਇਆ ਸੀਗਾ ਜੀ। ਆਪਾਂ ਹਰੀਆਂ ਮਿਰਚਾਂ ਛੋਟੇ ਡੱਬੇ 'ਚ ਕੱਢ ਲਈਆਂ, ਥੋੜ੍ਹੀਆਂ ਹੀ ਸੀਗੀਆਂ। ਇਹਦੇ ਵਿੱਚ ਸਿਰਕਾ ਪਿਆ, ਵਿੱਚ ਇਹਦੇ ਮਸਾਲੇ ਜਿਹੇ ਨੇ, ਆਪਾਂ ਰਲਾ ਕੇ ਇਹਦੇ ਵਿੱਚ ਹੀ ਐਡ ਕਰ ਦਾਂਗੇ। ਆਪਾਂ ਪਾਣੀ ਨਾਲ ਧੋਂਦੇ ਨਹੀਂ, ਗਿੱਲਾ ਨਹੀਂ ਕਰਦੇ ਇਹਨੂੰ। ਇਹ ਮਿਰਚਾਂ ਦੇ ਅਚਾਰ ਵਾਲਾ ਹੀ ਡੱਬਾ ਗਾ ਜੀ। ਦੇਖੋ, ਰਲਾ ਰਹੀ ਹਾਂ, ਰਲਾ ਕੇ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਪਾ ਦਾਂਗੇ। ਥੋੜ੍ਹਾ ਜਿਹਾ ਮਸਾਲਾ ਆਪਾਂ ਉੱਤੇ ਭੁੱਕ ਦਾਂਗੇ ਮਿਰਚਾਂ ਦੇ। ਆਪਾਂ ਪਰਾਤ ਟੇਢੀ ਕਰਕੇ ਵਿੱਚ ਪਾ ਦਾਂਗੇ ਸਾਰਾ। ਉੱਪਰ ਥੋੜ੍ਹਾ ਜਿਹਾ ਆਪਾਂ ਮਸਾਲਾ ਭੁੱਕ ਦਿੰਨੇ ਆ। ਪਹਿਲਾਂ ਆਪਾਂ ਪਾਉਣਾ ਥੋੜ੍ਹਾ ਜਿਹਾ ਸਿਰਕਾ ਉੱਪਰ। ਸਿਰਕਾ ਆਪਾਂ ਥੋੜ੍ਹੀ ਹੀ ਪਾਈ, ਕੁਛ ਆਪਣੇ ਥੱਲੇ ਸਿਰਕਾ ਇਹਦੇ ਵਿੱਚ ਹੈਗਾ ਸੀਗਾ ਜੀ। ਸਾਰੀਆਂ ਸਿਰਕੇ 'ਚ ਹੀ। ਆਹ ਦੇਖੋ, ਸਾਰੀਆਂ ਡਿੱਪ ਹੋ ਗਈਆਂ ਸਿਰਕੇ 'ਚ। ਇਹ ਆਪਣੇ ਮਿਰਚਾਂ 1 ਕਿਲੋ ਨੇਗੀਆਂ। ਉੱਤੇ ਆਪਾਂ ਥੋੜ੍ਹਾ ਜਿਹਾ ਹੋਰ ਮਸਾਲਾ ਉੱਤੇ ਭੁੱਕ ਦਿੰਨੇ ਆ। ਆਪਾਂ ਉੱਪਰ ਮਸਾਲਾ ਪਾਤਾ ਥੋੜ੍ਹਾ ਜਿਹਾ, ਸਿਰਕਾ ਪਾਤਾ, ਨਮਕ ਪਾਤਾ। ਥੋੜ੍ਹਾ ਜਿਹਾ ਆਪਾਂ ਇਹਨੂੰ ਹਿਲਾ ਦੋ ਮਾੜਾ ਜਿਹਾ। ਹਲੋ ਜੀ। ਆਪਾਂ ਕੋਈ ਇਹਨੂੰ ਧੁੱਪ ਨਹੀਂ ਲਵਾਉਂਦੇ, ਕੁਛ ਨਹੀਂ ਕਰਦੇ, ਆਪਾਂ ਪਾ ਕੇ ਐਵੇਂ ਰੱਖ ਦਾਂਗੇ, ਕੋਈ ਆਪਣਾ ਅਚਾਰ ਖਰਾਬ ਨਹੀਂ ਹੁੰਦਾ ਜੀ। ਭਣਾ ਕਹਿੰਦੇ ਧੁੱਪ ਲਵਾ ਦਿਓ, ਉਹ ਕਰ ਦਿਓ, ਉਹ ਕਰ ਦਿਓ, ਕੋਈ ਆਪਾਂ ਧੁੱਪ ਧੱਪ ਨਹੀਂ ਲਵਾਉਂਦੇ। ਲਓ ਜੀ, ਇਹ ਸੀ ਆਪਣਾ ਅਚਾਰ ਮਿਰਚਾਂ ਦਾ, ਬਹੁਤ ਆਸਾਨ ਤਰੀਕੇ ਨਾਲ ਘੱਟ ਸਮੇਂ 'ਚ ਪਾ ਕੇ ਤਿਆਰ ਹੁੰਦਾ ਜੀ। ਲਓ ਜੀ, ਅਚਾਰ ਦੇਖ ਲਿਆ ਤੁਸੀਂ ਨੇ, ਆਪਾਂ ਪਾਇਆ ਅਚਾਰ ਆਪਣਾ ਸਾਰਾ ਮਿਕਸ ਕਰਕੇ ਆਪਾਂ ਡੱਬੇ ਵਿੱਚ ਪਾ ਦਿੱਤਾ ਸਾਰਾ ਆਪਣਾ। ਵਧੀਆ ਸੁੱਕੇ ਮਸਾਲੇ ਸੀਗੇ, ਆਪਾਂ ਲਿਆ ਕੇ ਪੀਸ ਕੇ ਇੱਕ ਲਿਫਾਫੇ ਵਿੱਚ ਪਾ ਰੱਖੇ ਸੀਗੇ। ਜਦੋਂ ਵੀ ਆਪਾਂ ਅਚਾਰ ਪਾਉਣੇ, ਹੁਣ ਆਪਾਂ ਪਾਵਾਂਗੇ ਇੱਕ ਦਿਨ ਹਰੀ ਮਿਰਚ ਦਾ, ਲਾਲ ਮਿਰਚ ਦਾ ਆਪਾਂ ਪਾਤਾ। ਤੇ ਕਿਲੋ ਕੁ ਆਪਾਂ ਲਾਲ ਮਿਰਚਾਂ ਪਾਈਆਂ ਨੇ, ਸਵਾ ਕੁ ਕਿਲੋ, ਕਿਲੋ ਕੁ ਆਪਾਂ ਹਰੀਆਂ ਮਿਰਚਾਂ ਲਿਆ ਕੇ ਪਾ ਲਾਂਗੇ ਜੀ ਖੇਤੋਂ। ਉਹ ਫਿਰ ਆਪਾਂ ਮਸਾਲਾ ਜਿਹੜਾ ਬਚ ਗਿਆ ਆਪਾਂ ਉਹਦੇ ਵਿੱਚ ਐਡ ਕਰ ਦਾਂਗੇ। ਇਹ ਆਪਣਾ ਮਸਾਲਾ ਪਾ ਕੇ ਆਪਾਂ ਅਚਾਰ ਪਾਤਾ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।